ਨਮਸਕਾਰ ਦੋਸਤੋ, Dainik Savera ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਟਾਹਲੀ ਸਾਹਿਬ ਦੇ ਵਿੱਚ ਖੜੇ ਹਾਂ, ਦੱਸ ਦਈਏ ਇਤਿਹਾਸਿਕ ਗੁਰਦੁਆਰਾ ਹੈ। ਗੱਲਬਾਤ ਵੀ ਕਰਾਂਗੇ, ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕੀ ਇਤਿਹਾਸ ਹੈ ਔਰ ਕੀ ਕਹਿਣਾ ਚਾਹੁੰਦੇ ਬਾਬਾ ਜੀ ਸਾਡੇ ਨਾਲ ਜੁੜੇ, ਗੱਲਬਾਤ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਹਰ ਪੀਰ ਜਗਤ ਗੁਰੂ ਬਾਬਾ ਪਹਿਲੀ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਜੀ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਵੇਖੇ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਆਨੰਦ ਕਾਰਜ ਸੰਨ ਚੌਦਾਂ ਸੌ ਸਤੱਤਰ ਈਸਵੀ ਨੂੰ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਹੋਇਆ ਔਰ ਸੰਨ ਚੌਦਾਂ ਸੌ ਚੁਰਾਨਵੇਂ ਈਸਵੀ ਨੂੰ ਮਾਤਾ ਸੁਲੱਖਣੀ ਜੀ ਦੀ ਕੁੱਖ ਤੋਂ ਧੰਨ ਸ਼੍ਰੀ ਬਾਬਾ ਸ਼੍ਰੀ ਚੰਦ ਜੀ ਦਾ ਜਿਹੜਾ ਹੈ ਜਨਮ ਹੋਇਆ ਹੈ। ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਸਨ। ਛੋਟੇ ਸੁਪੁੱਤਰ ਬਾਬਾ ਲక్ష్ਮੀ ਦਾਸ ਜੀ ਸਨ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਦੋਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਆਪਣਾ ਅੰਤਮ ਸਮਾਂ, ਅਖੀਰਲਾ ਸਮਾਂ ਪਹੁੰਚਦੇ ਨੇ, ਖੇਤੀਬਾੜੀ ਕਰਦੇ ਨੇ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਗੁਰਿਆਈ ਦੀ ਰਸਮ ਦੇ ਕੇ ਸਤਿਗੁਰੂ ਜੀ ਆਪਣਾ ਸਰੀਰ ਦਾ ਚੋਲਾ ਛੱਡ ਜਾਂਦੇ ਨੇ। ਉਸ ਤੋਂ ਬਾਅਦ ਬਾਬਾ ਸ਼੍ਰੀ ਚੰਦ ਜੀ ਬਾੜ ਸਾਹਿਬ ਦੀ ਧਰਤੀ ਤੇ ਜਪ ਤਪ ਕਰਨ ਵਾਸਤੇ ਜਾਇਆ ਕਰਦੇ ਸਨ। ਔਰ ਡੇਰੇ ਬਾਬੇ ਨਾਨਕ ਤੋਂ ਜਦੋਂ ਬਾਬਾ ਸ਼੍ਰੀ ਚੰਦ ਜੀ ਬਾੜ ਸਾਹਿਬ ਨੂੰ ਜਾਂਦੇ ਸਨ ਔਰ ਇਹ ਰਸਤੇ ਦੇ ਵਿੱਚ ਇਹ ਅਸਥਾਨ ਹੈ ਗੁਰਦੁਆਰਾ ਟਾਹਲੀ ਸਾਹਿਬ, ਇਸ ਧਰਤੀ ਤੇ ਬਾਬਾ ਸ਼੍ਰੀ ਚੰਦ ਜੀ ਵਿਸ਼ਰਾਮ ਕਰਦੇ ਸਨ। ਇੱਥੇ ਇੱਕ ਪੁਰਾਤਨ ਖੂਹੀ ਹੈ, ਕਿਉਂਕਿ ਆਮ ਸਾਧੂ ਸੰਤ ਜਿੱਥੇ ਵੀ ਆਪਣਾ ਵਿਸ਼ਰਾਮ ਕਰਦੇ ਸਨ, ਸਭ ਤੋਂ ਪਹਿਲਾਂ ਪਾਣੀ ਦਾ ਪ੍ਰਬੰਧ ਦੇਖਦੇ ਸਨ। ਔਰ ਬਾਬਾ ਜੀ ਇੱਥੇ ਬੈਠ ਕੇ ਅਕਾਲ ਪੁਰਖ ਦੀ ਆਰਾਧਨਾ ਜਪ ਤਪ ਕਰਦੇ ਸਨ ਔਰ ਇਸ ਪੁਰਾਤਨ ਖੂਹੀ ਤੋਂ ਬਾਬਾ ਜੀ ਇਸ਼ਨਾਨ ਔਰ ਛਕਣ ਵਾਸਤੇ ਜਲ ਵੀ ਛਕਦੇ ਸਨ। ਇਸ ਧਰਤੀ ਦੇ ਉੱਤੇ ਰਾਵੀ ਦਰਿਆ ਬਿਲਕੁਲ ਆਮ ਵਗਦਾ ਸੀ ਔਰ ਜਦੋਂ ਇਲਾਕੇ ਦੀਆਂ ਸੰਗਤਾਂ ਨੇ ਇਸ ਸਮੱਸਿਆ ਨੂੰ ਦੇਖਿਆ ਤਾਂ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਆਪ ਜੀ ਵੱਡੇ ਫਰਜ਼ੰਦ ਹੋ, ਰਿੱਧੀਆਂ ਸਿੱਧੀਆਂ ਦੇ ਆਪ ਜੀ ਮਾਲਕ ਹੋ, ਕਿਉਂਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪ ਜੀ ਨੂੰ ਇਹ ਵਰ ਦਿੱਤੇ ਨੇ। ਜਦੋਂ ਮਾਤਾ ਸੁਲੱਖਣੀ ਜੀ ਨੇ ਇਹ ਬੇਨਤੀ ਕੀਤੀ ਸੀ ਕਿ ਪਤੀ ਪਰਮੇਸ਼ਰ ਜੀ, ਤੁਸੀਂ ਤੇ ਸੇਵਾਦਾਰਾਂ ਨੂੰ ਜਿਹੜੀ ਹੈ ਗੁਰਿਆਈ ਦੀ ਰਸਮ ਕਰ ਦਿੱਤੀ, ਆਪ ਜੀ ਦੇ ਪੁੱਤਰ ਵੀ ਜਵਾਨ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਕਿਵੇਂ ਗੁਜ਼ਾਰਾ ਚੱਲੇਗਾ? ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹ ਵਰ ਜਿਹੜਾ ਸੀ ਉਸ ਸਮੇਂ ਬਾਬਾ ਸ਼੍ਰੀ ਚੰਦ ਜੀ ਨੂੰ ਦਿੱਤਾ ਸੀ ਕਿ ਇਹ ਪੁੱਤਰ ਸਾਡੇ ਖੂਨ ਤੋਂ ਪੈਦਾ ਹੋਏ ਨੇ, ਇਹ ਰਿੱਧੀਆਂ ਸਿੱਧੀਆਂ ਦੇ ਮਾਲਕ ਹੋਣਗੇ, ਇਹ ਜਿੱਥੇ ਵੀ ਬੈਠਣਗੇ ਸਾਡੇ ਸਿੱਖ ਉੱਥੇ ਜਾ ਕੇ ਜੋ ਵੀ ਮੰਗਣਗੇ ਉਹਨਾਂ ਨੂੰ ਉਹ ਦਾਤਾਂ ਪ੍ਰਾਪਤ ਹੋਣਗੀਆਂ। ਤਾਂ ਇਸ ਧਰਤੀ ਤੇ ਬਾਬਾ ਸ਼੍ਰੀ ਚੰਦ ਜੀ ਜਪ ਤਪ ਕਰ ਰਹੇ ਸਨ। ਅੰਮ੍ਰਿਤ ਵੇਲੇ ਜਦੋਂ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਦੇ ਵਿੱਚ ਆਣ ਕੇ ਸੰਗਤਾਂ ਨਮਸਕਾਰ ਕਰਦੀਆਂ ਨੇ ਔਰ ਆਪਣੇ ਇਸ ਇਲਾਕੇ ਦੀਆਂ ਹਾਲਤ ਬਾਰੇ ਦੱਸਦੇ ਨੇ ਕਿ ਬਾਬਾ ਜੀ ਫਸਲਾਂ ਬੀਜਦੇ ਆ ਔਰ ਜਦੋਂ ਰਾਵੀ ਦਾ ਪਾਣੀ ਆਉਂਦਾ ਹੈ ਫਸਲਾਂ ਤਬਾਹ ਹੋ ਜਾਂਦੀਆਂ ਨੇ, ਘਰ ਉੱਜੜ ਜਾਂਦੇ ਨੇ, ਜਾਂ ਕੁਝ ਪਿਛਲੇ ਸਮੇਂ ਦੇ ਵਿੱਚ ਹੀ ਲਗਭਗ ਇੱਕ ਮਹੀਨਾ ਉਹ ਰਾਵੀ ਦਾ ਫਿਰ ਵੀ ਬੰਨ੍ਹ ਜਿਹੜਾ ਸੀ ਟੁੱਟਾ ਸੀ। ਪਰ ਬਾਬਾ ਸ਼੍ਰੀ ਚੰਦ ਜੀ ਨੇ ਫਿਰ ਅੰਮ੍ਰਿਤ ਵੇਲੇ ਉਹ ਟਾਹਲੀ ਦੀ ਦਾਤਨ ਉਸ ਅਸਥਾਨ ਤੇ ਗੱਡੀ, ਤਾਂ ਬਾਬਾ ਸ਼੍ਰੀ ਚੰਦ ਜੀ ਦੇ ਫਿਰ ਬਖਸ਼ਿਸ਼ ਦੇ ਨਾਲ ਐਸੀ ਕਿਰਪਾ ਹੋਈ ਕਿ ਰਾਵੀ ਦਰਿਆ ਹੌਲੀ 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 ਜਿਹੜਾ ਕਿ ਇਸ ਵਹਿਣ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਜੀ ਅੱਜ ਵਹਿੰਦਾ ਹੈ। ਉਹ ਬਾਬਾ ਸ਼੍ਰੀ ਚੰਦ ਜੀ ਦਾ ਇਹ ਅਸਥਾਨ ਹੈ ਜਿੱਥੇ ਅਸੀਂ ਖੜ੍ਹੇ ਹਾਂ। ਇਹ ਸਰੋਵਰ ਹੈ, ਇਸ ਸਰੋਵਰ ਦੀ ਹੁਣ ਸੇਵਾ ਚੱਲ ਰਹੀ ਹੈ ਔਰ ਇਸ ਇਲਾਕੇ ਦੀਆਂ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਇਸ ਅਸਥਾਨ ਦੇ ਉੱਤੇ ਉਹਨਾਂ ਦੀ ਸ਼ਰਧਾ ਜੁੜੀ ਹੈ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ, ਸਤਿਗੁਰ ਹੋਏ ਦਿਆਲ ਨਾ ਕਬਹੂ ਚੂਰੀ ਹੈ। ਐਸੀ ਬਖਸ਼ਿਸ਼ ਹੈ ਬਾਬਾ ਸ਼੍ਰੀ ਚੰਦ ਜੀ ਦੇ ਕਿ ਜੋ ਵੀ ਇਸ ਅਸਥਾਨ ਤੇ ਸ਼ਰਧਾ ਦੇ ਨਾਲ ਆਉਂਦਾ ਹੈ ਉਹਨਾਂ ਦੀਆਂ ਸ਼ਰਧਾ ਬਾਬਾ ਸ਼੍ਰੀ ਚੰਦ ਜੀ ਸੰਪੂਰਨ ਕਰਦੇ ਹਨ।
ਬਿਲਕੁਲ ਜੀ, ਬਾਬਾ ਇਹ ਗੱਲ ਕੀਤੀ ਹੈ ਟਾਹਲੀ ਸਾਹਿਬ ਦੀ, ਟਾਹਲੀ ਸਾਹਿਬ ਦਾ ਕੀ ਮਹੱਤਵ ਹੈ?
ਔਰ ਹਾਂ, ਟਾਹਲੀ ਸਾਹਿਬ ਦਾ ਮਹੱਤਵ ਇਹੀ ਹੈ ਕਿ ਜਿਹੜੀ ਬਾਬਾ ਜੀ ਟਾਹਲੀ ਦੀ ਦਾਤਨ ਕਰ ਰਹੇ ਸਨ ਤੇ ਉਹ ਟਾਹਲੀ ਗੱਡ ਦਿੰਦੇ ਨੇ, ਦਾਤਨ ਨੂੰ ਗੱਡ ਦਿੰਦੇ ਨੇ, ਉਹਦਾ ਰੁੱਖ ਜਿਹੜਾ ਆ ਹੁਣ ਬਹੁਤ ਵੱਡਾ ਹੋਇਆ ਹੈ ਔਰ ਉਹਦੀ ਹੁਣ ਜੜ ਵੀ ਜਿਹੜੀ ਆ ਉਹਦੀ ਪੁੰਗਰੀ ਹੈ, ਉਹ ਵੀ ਬਹੁਤ ਵੱਡਾ ਬ੍ਰਿਛ ਜਿਹੜਾ ਰੁੱਖ ਬਣਿਆ ਹੈ।
ਜੀ।
ਜੀ, ਇਹ ਟਾਹਲੀ ਸਾਹਿਬ ਜਿਹੜਾ ਕਿ ਇਸ ਕਰਕੇ ਟਾਹਲੀ ਦੀ ਦਾਤਨ ਕਰਕੇ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਆ ਉਹਨਾਂ ਦੇ ਨਾਮ ਦੇ ਕਰਕੇ ਜਾਣਿਆ ਜਾਂਦਾ ਹੈ ਕਿ ਇੱਥੇ ਬਾਬਾ ਜੀ ਨੇ ਇੱਕ ਟਾਹਲੀ ਦੀ ਐਸੀ ਬਖਸ਼ਿਸ਼ ਕੀਤੀ ਹੈ ਕਿ ਆਮ ਇਨਸਾਨ ਜਦੋਂ ਟਾਹਲੀ ਨੂੰ ਜਾਂ ਉਹਦੀ ਦਾਤਨ ਨੂੰ ਗੱਡਦਾ ਤੇ ਉਹ ਕਦੇ ਉੱਗਦੀ ਨਹੀਂ ਹੈਗੀ, ਕਿਉਂਕਿ ਉਹਨਾਂ ਦੇ ਹੱਥਾਂ ਦੇ ਵਿੱਚ ਇੰਨੀ ਬਖਸ਼ਿਸ਼ ਸੀ ਕਿ ਉਹਨਾਂ ਨੇ ਅੰਤਰਜਾਮ ਅੰਤਰਜਾਮ ਅੰਤਰਜਾਮੀ ਬਾਬਾ ਸ਼੍ਰੀ ਚੰਦ ਜੀ ਜਿਹੜੇ ਅੰਦਰ ਦੀਆਂ ਜਾਣਨ ਵਾਲੇ ਨੇ, ਇੱਕ ਸੁੱਕੀ ਹੋਈ ਦੱਤ ਨੂੰ ਜਿਹੜੀ ਆ ਬਾਬਾ ਜੀ ਗੱਡਦੇ ਨੇ, ਉਹਦਾ ਰੁੱਖ ਹਰਾ ਭਰਾ ਹੋ ਜਾਂਦਾ ਆ। ਇਸ ਕਰਕੇ ਉਹਨਾਂ ਨੂੰ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਕਰਕੇ ਜਾਣਿਆ ਜਾਂਦਾ ਹੈ ਜੀ।
ਲੋਕਾਂ ਦੀਆਂ ਕਿੰਨੀਆਂ ਕਿ ਇੱਥੇ ਮੁਰਾਦਾਂ ਪੂਰੀਆਂ ਹੁੰਦੀਆਂ, ਕਿ ਲੋਕ ਦੂਰ ਦਰਾਜ ਤੋਂ ਆਉਂਦੇ ਆ?
ਬਹੁਤ ਸਾਰੀਆਂ ਸੰਗਤਾਂ ਦੀਆਂ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਹਰ ਰੋਜ਼ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਪੰਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਨੇ ਭੋਗ ਪੈਂਦੇ ਨੇ ਔਰ ਪੰਜ ਹੀ ਅਖੰਡ ਪਾਠ ਸਾਹਿਬ ਦੇ ਭੋਗ ਆਰੰਭ ਹੁੰਦੇ ਨੇ ਕਿ ਜਿਨ੍ਹਾਂ ਦੀਆਂ ਸ਼ਰਧਾ ਪੂਰੀਆਂ ਹੁੰਦੀਆਂ ਨੇ ਉਹ ਸ਼੍ਰੀ ਅਖੰਡ ਪਾਠ ਸਾਹਿਬ ਔਰ ਸੁਖਮਨੀ ਸਾਹਿਬ ਦੇ ਪਾਠ ਜਿਹੜੇ ਨੇ ਹਰ ਰੋਜ਼ ਹੀ ਸੰਗਤਾਂ ਜਿਹੜੀਆਂ ਨੇ ਉਹ ਕਰਵਾਉਂਦੀਆਂ ਹਨ।
ਗੁਰਦੁਆਰੇ ਵੱਲੋਂ ਗੱਲ ਕੀਤੀ ਹੈ ਤੇ ਕਿਹੜੇ ਕਿਹੜੀਆਂ ਸੁਵਿਧਾ ਦਿੱਤੀਆਂ ਜਾਂਦੀਆਂ ਲੋਕਾਂ ਨੂੰ?
ਗੁਰਦੁਆਰੇ ਸਾਹਿਬ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਮੈਨੇਜਰ ਹਰਜੀਤ ਸਿੰਘ ਜੀ ਔਰ ਇਸ ਸਥਾਨ ਦੇ ਹੈੱਡ ਗ੍ਰੰਥੀ ਗਿਆਨੀ ਸਰਬਜੀਤ ਸਿੰਘ ਜੀ, ਦਾਸ ਰਵਿੰਦਰ ਸਿੰਘ ਜੀ ਮੀਤ ਗ੍ਰੰਥੀ, ਪਿਛਲੇ ਸਮੇਂ ਤੋਂ ਜੋ ਇਸ ਗੁਰਦੁਆਰਾ ਟਾਹਲੀ ਸਾਹਿਬ ਦੇ ਨਾਂ ਤੇ, ਬਾਬਾ ਸ਼੍ਰੀ ਚੰਦ ਜੀ ਦੇ ਨਾਂ ਤੇ ਇੱਕ ਸਰਕਾਰੀ ਆਪਣਾ ਸਕੂਲ ਜਿਹੜਾ ਖੁੱਲ੍ਹਿਆ ਹੈ, ਬਾਬਾ ਸ਼੍ਰੀ ਚੰਦ ਫਾਰ ਵੂਮੈਨ ਕਾਲਜ ਆ, ਇੱਕ ਸਕੂਲ ਹੈ। ਇਸ ਸਕੂਲ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਨੇ ਐਜੂਕੇਸ਼ਨ ਪ੍ਰਾਪਤ ਕਰਦੇ ਨੇ ਔਰ ਸਾਰੀਆਂ ਬੇਟੀਆਂ ਨੇ, ਬੇਟੀਆਂ ਦੀ, ਲੜਕੀਆਂ ਦੀ ਜਿਹੜੀ ਆ ਫੀਸ ਉਹ ਮਾਫ ਹੈ। ਇੱਧਰ ਕਾਲਜ ਹੈ, ਕਾਲਜ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਨੇ ਡਿਗਰੀਆਂ ਪ੍ਰਾਪਤ ਕਰਕੇ ਬੀ ਏ, ਐਮ ਏ ਔਰ ਬਹੁਤ ਸਾਰੀਆਂ ਉੱਚੀਆਂ ਪਦਵੀਆਂ ਤੇ ਜਾ ਕੇ ਬੱਚੇ ਬੈਠ ਕੇ ਸੇਵਾ ਕਰ ਰਹੇ ਨੇ। ਔਰ ਇੱਕ ਚੈਰੀਟੇਬਲ ਹਸਪਤਾਲ ਹੈ ਜੋ ਕਿ ਪਿਛਲੇ ਸਮੇਂ ਸਾਡੇ ਇਸ ਇਲਾਕੇ ਦੇ ਵਿੱਚ ਰਾਵੀ ਦਰਿਆ ਦੇ ਬੰਨ੍ਹ ਟੁੱਟਣ ਕਰਕੇ ਹੜ੍ਹ ਆਇਆ ਔਰ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਆ ਉਹ ਮੈਡੀਕਲ ਦੀ ਸੇਵਾਵਾਂ ਵੀ ਜਿਹੜੀਆਂ ਨੇ ਮੁਫਤ ਦਿੱਤੀਆਂ ਗਈਆਂ ਨੇ। ਹੁਣ ਵੀ ਵੀਹ ਰੁਪਏ ਦੀ ਪਰਚੀ ਬਣਦੀ ਹੈ ਔਰ ਵਧੀਆ ਡਾਕਟਰ ਨੇ ਇੱਥੇ ਔਰ ਵਧੀਆ ਦਵਾਈ ਜਿਹੜੀ ਆ ਇਸ ਇਲਾਕੇ ਦੇ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਹਨ ਜੀ।
ਗੱਲ ਕੀਤੀ ਹੈ ਬਾਬਾ ਜੀ, ਹੜ੍ਹਾਂ ਨੇ ਇਹ ਦੁੱਖ ਦੇਖਿਆ ਸੀ, ਹੜ੍ਹਾਂ ਦੇ ਵਿੱਚ ਇਹ ਕਿਹੜਾ ਇਲਾਕਾ ਸੀ ਡੁੱਬ ਚੁੱਕਿਆ ਸੀ, ਤੇ ਕਿਵੇਂ ਦੇਖਦੇ ਹੋ ਤੁਸੀਂ ਕਿ ਕੀ ਹਾਲਾਤ ਸੀ ਉਵੇਂ?
ਜੀ, ਉਸ ਸਮੇਂ ਹਾਲਾਤ ਤੇ ਬਹੁਤ ਹੀ ਜ਼ਿਆਦਾ ਕਿ ਫਸਲਾਂ ਵੀ ਬਹੁਤ ਸੋਹਣੀਆਂ ਇਲਾਕੇ ਦੀਆਂ ਵਿੱਚ ਹੋਈਆਂ ਸਨ। ਪਾਣੀ ਦੇ ਕਰਕੇ ਕਾਫੀ ਫਸਲਾਂ ਵੀ ਜਿਹੜੀਆਂ ਨੇ ਉਹ ਤਬਾਹ ਹੋ ਗਈਆਂ, ਪਰ ਇਸ ਇਲਾਕੇ ਦੀ ਜਿਹੜੀ ਮਦਦ ਵਾਸਤੇ ਗੁਰਦੁਆਰੇ ਸਾਹਿਬ ਵੱਲੋਂ ਬਹੁਤ ਜ਼ਿਆਦਾ ਸਹਾਇਤਾ ਕੀਤੀ ਗਈ ਸੰਗਤਾਂ ਦੀ, ਲੰਗਰ ਤਿਆਰ ਕਰਕੇ ਸੰਗਤਾਂ ਦੇ ਘਰਾਂ ਵਿੱਚ ਪਹੁੰਚਾਇਆ ਗਿਆ ਔਰ ਜੋ ਵੀ ਰਸਦ ਸੀ ਸੁੱਕੀ ਉਹ ਵੀ ਘਰਾਂ ਵਿੱਚ ਬਹੁਤ ਸਾਰਾ ਘਰ ਦਾ ਜੋ ਸਮਾਨ ਜਿਨ੍ਹਾਂ ਦਾ ਖਰਾਬ ਵੀ ਹੋਇਆ ਔਰ ਬਿਸਤਰੇ ਉਹ ਵੀ ਗੁਰਦੁਆਰਾ ਟਾਹਲੀ ਸਾਹਿਬ ਵੱਲੋਂ ਜਿਹੜੇ ਨੇ ਘਰੋਂ ਘਰੀ ਮੁਹੱਈਆ ਕਰਵਾਏ ਗਏ ਹਨ।
ਬਾਬਾ ਜੀ, ਗੱਲ ਕੀਤੀ ਹੈ ਤੇ ਅੱਜ ਵੀ ਕਿਸਾਨ ਹੈ ਕਿਹੜਾ ਡਰ ਮਹਿਸੂਸ ਕਰਦਾ ਪਿਆ, ਕਿਉਂਕਿ ਫਸਲਾਂ ਆਉਂਦੀਆਂ ਕਾਫੀ ਜ਼ਿਆਦਾ ਖਰਾਬ ਹੋ ਗਈਆਂ, ਖੇਤਾਂ ਦੇ ਵਿੱਚ ਰੇਤ ਆ ਗਈ ਹੈ ਤੇ ਫਸਲਾਂ ਕਿਸੇ ਪਾਸੇ ਵੀ ਵਿਕਦੇ ਨਹੀਂ ਪਈਆਂ।
ਜੀ, ਵੇਖੋ ਜੀ, ਕਿਸਾਨ ਨੂੰ ਜਿੱਥੇ ਅੰਨਦਾਤਾ ਕਿਹਾ ਜਾਂਦਾ ਹੈ ਦੇਸ਼ ਦਾ, ਅਤੇ ਇਹ ਖੇਤਾਂ ਦਾ ਜਿਹੜਾ ਕਿ ਇਹ ਬਜਟ ਜਿਹੜਾ ਆ ਜ਼ਿਆਦਾ ਆ ਜੀ। ਇਸ ਕਰਕੇ ਇਹ ਚੀਜ਼ ਬਾਰੇ ਸਰਕਾਰਾਂ ਨੂੰ ਵੀ ਇਹ ਮਦਦ ਕਰਨੀ ਚਾਹੀਦੀ ਹੈ ਕਿ ਇਹ ਕਿਸਾਨ ਵੀਰਾਂ ਦੇ ਨਾਲ ਉਹਨਾਂ ਨੂੰ ਖੜਨਾ ਚਾਹੀਦਾ, ਜਿੱਥੇ ਸਾਡੀਆਂ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ, ਕਾਰ ਸੇਵਾ ਵਾਲੀਆਂ ਔਰ ਬਹੁਤ ਸਾਰੀਆਂ ਯੂਨਾਈਟਿਡ ਸੰਸਥਾ ਵਰਗੇ, ਖਾਲਸਾ ਏਡ ਵਰਗੇ, ਉਹਨਾਂ ਨੇ ਵੀ ਬਹੁਤ ਜ਼ਿਆਦਾ ਹੜ੍ਹ ਪੀੜਤਾਂ ਦੀਆਂ ਜਿਹੜੀਆਂ ਉਹਨਾਂ ਨੇ ਮਦਦ ਕੀਤੀ ਹੈ। ਤਾਂ ਇਹ ਸਰਕਾਰਾਂ ਵੱਲੋਂ ਵੀ ਵਾਅਦਾ ਹੋਇਆ ਸੀ ਕਿ ਅਸੀਂ ਇਹਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਦੀ ਬਿਜਾਈ ਕਰਾਂਗੇ ਔਰ ਉਹਨਾਂ ਨੂੰ ਬੀਜ ਦਿੱਤਾ ਜਾਵੇਗਾ। ਤਾਂ ਬਹੁਤ ਸਾਰੇ ਕਿਸਾਨਾਂ ਵੀਰਾਂ ਨੂੰ ਜਿਹੜਾ ਕਿ ਬੀਜ ਵੀ ਦਿੱਤੇ ਜਾ ਰਹੇ ਨੇ, ਪਰ ਹੋਰ ਵੀ ਸਰਕਾਰਾਂ ਨੂੰ ਜਿਹੜਾ ਕਿ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜੇ ਅੱਜ ਕਿਸਾਨ ਪੀੜਤ ਨੇ ਜਾਂ ਅੱਜ ਕਿਸਾਨ ਜਿਹੜੇ ਨੇ ਕਿਸੇ ਦੁੱਖ ਦੇ ਵਿੱਚ ਘਿਰੇ ਨੇ, ਤਾਂ ਇੱਥੇ ਸਰਕਾਰਾਂ ਨੂੰ ਨਾਲ ਖੜਨਾ ਚਾਹੀਦਾ ਆ, ਜਿੱਥੇ ਇਹ ਦੇਸ਼ ਦੇ ਵਾਸੀ ਕਿਸਾਨ ਵੀ ਹਰ ਮੁਸੀਬਤ ਦੇ ਅੱਗੇ ਜਿਹੜੇ ਨੇ ਸਰਕਾਰਾਂ ਦੇ ਨਾਲ ਖੜ੍ਹਦੇ ਨੇ, ਕਿਉਂਕਿ ਦੇਸ਼ ਦਾ ਭਵਿੱਖ ਇੱਕ ਕਿਸਾਨ ਹੀ ਹੁੰਦਾ ਜੀ। ਜੇ ਦੇਸ਼ ਦੀ ਤਰੱਕੀ ਹੁੰਦੀ ਹੈ ਤਾਂ ਜੇ ਕਿਸਾਨ ਅਮੀਰ ਹੈ, ਖੁਸ਼ਹਾਲ ਹੈ, ਤਾਂ ਅੱਗੇ ਦੇਸ਼ ਵੀ ਖੁਸ਼ਹਾਲ ਹੋਵੇਗਾ। ਜੇ ਸਾਡਾ ਕਿਸਾਨ ਪੀੜਤ ਹੈ, ਉਹ ਗਰੀਬ ਹੈ, ਤਾਂ ਫਿਰ ਉਹਦੇ ਕੋਲ ਪੂਰੇ ਸਾਧਨ ਨਾ ਹੋਣ ਕਰਕੇ ਫਿਰ ਉਹ ਫਸਲ ਨੂੰ ਜਿਹੜਾ ਹੈਗਾ ਵਧੀਆ ਤਿਆਰ ਨਹੀਂ ਕਰ ਸਕਦਾ। ਇਸ ਕਰਕੇ ਸਰਕਾਰ ਨੂੰ ਵੀ ਸਹਿਯੋਗ ਦੇਣਾ ਬਹੁਤ ਜ਼ਰੂਰੀ ਹੈ ਜੀ।
ਸਰਕਾਰਾਂ ਵੱਲੋਂ ਕਾਫੀ ਦਾਅਵੇ ਔਰ ਵਾਅਦੇ ਕੀਤੇ ਗਏ ਸੀ ਕਿ ਦੇਖੇ ਸੀ ਹੜ੍ਹਾਂ ਵਾਲੇ ਵੀ ਵਾਅਦੇ ਕੀਤੇ ਗਏ ਸੀ, ਕਾਫੀ ਧਾਰਮਿਕ ਸੰਸਥਾ ਵੀ ਆਇਆ ਸੀ, ਕਾਫੀ ਲੋਕ ਵੀ ਆਏ ਸੀ, ਲੇਕਿਨ ਜਿੰਨੀ ਕਿ ਮਦਦ ਦੀ ਦਿਖਾਇਆ ਗਿਆ ਸੀ, ਲੱਗਦਾ ਕਿ ਉਨੀ ਕੁ ਮਦਦ ਹੋਈ ਗਈ ਹੈ?
ਹਾਂ, ਉਨੀ ਮਦਦ ਜਿੰਨੀ ਉਸ ਸਮੇਂ ਕਹੀ ਗਈ ਹੈ ਉਨੀ ਮਦਦ ਨਹੀਂ ਹੋ ਪਾਈ, ਪਰ ਜ਼ਿਆਦਾ ਮਦਦ ਦੀ ਜਿੱਥੇ ਲੋੜ ਬਣਦੀ ਹੈ ਉੱਥੇ ਕਰਨ ਦੀ ਲੋੜ ਹੈ। ਪਰ ਬਹੁਤ ਸਾਰੀਆਂ ਸੰਸਥਾ ਨੇ ਜਿਹੜੀ ਹੈ ਕਿ ਜਿਸ ਤਰ੍ਹਾਂ ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚੋਂ ਪਸ਼ੂਆਂ ਦਾ ਚਾਰਾ, ਫੀਡ, ਇਹ ਬਹੁਤ ਸਾਰੇ ਸੰਗਤਾਂ ਨੇ ਆਪਣੀਆਂ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਉਹ ਭੇਜੀਆਂ ਨੇ। ਪਰ ਸਰਕਾਰਾਂ ਵੱਲੋਂ ਜਿੱਥੇ ਇਹ ਬਜਟ ਪਾਸ ਕੀਤਾ ਗਿਆ ਸੀ, ਸਾਡੇ ਦੇਸ਼ ਦੇ ਮਾਣਯੋਗ ਸਰ ਮੰਤਰੀ ਮੋਦੀ ਸਾਹਿਬ, ਉਹਨਾਂ ਨੇ ਵੀ ਜੋ ਇਸ ਇਲਾਕੇ ਨੂੰ ਜਿੰਨਾ ਉਹਨਾਂ ਨੇ ਬਜਟ ਪੇਸ਼ ਕੀਤਾ ਸੀ, ਉਹ ਜਲਦੀ ਤੋਂ ਜਲਦੀ ਮੁਹੱਈਆ ਕਰਵਾਉਣਾ ਚਾਹੀਦਾ ਹੈ। ਕੁਝ ਹਜੇ ਪੈਸਾ ਜਿਹੜਾ ਕਿ ਬਿਲਕੁਲ ਜਿਹੜਾ ਕਿ ਉਹ ਕਿਸਾਨਾਂ ਦੇ ਕੋਲ ਨਹੀਂ ਆਇਆ। ਕਿਸਾਨ ਵਿਚਾਰੇ ਬਹੁਤ ਹੀ ਇਸ ਸਮੇਂ ਪਰੇਸ਼ਾਨੀ ਦੇ ਵਿੱਚ ਨੇ, ਕਿਉਂਕਿ ਹੁਣ ਫਸਲ ਬੀਜਣ ਦਾ ਸਮਾਂ ਹੈ। ਬਹੁਤ ਸਾਰੇ ਕਿਸਾਨਾਂ ਨੂੰ ਨਾ ਬੀਜ ਮਿਲਿਆ ਹੈ, ਨਾ ਖਾਦ ਮਿਲ ਰਹੀ ਹੈ।
ਤਾਂ ਜੇ ਹੁਣ ਸਮਾਂ ਅੱਗੇ ਲੰਘ ਗਿਆ ਤੇ ਫਿਰ ਬਹੁਤ ਜ਼ਿਆਦਾ ਜਿਹੜਾ ਕਿ ਫਸਲ ਬੀਜਣ ਦਾ ਜਿਹੜਾ ਸਮਾਂ ਉਹ ਲੰਘ ਜਾਵੇਗਾ, ਤਾਂ ਫਿਰ ਅੱਗੇ ਕਿਸਾਨਾਂ ਵਾਸਤੇ ਬਹੁਤ ਜ਼ਿਆਦਾ ਜਿਹੜਾ ਕਿ ਉਹ ਗੰਭੀਰਤਾ ਹੋਵੇਗੀ, ਪਰੇਸ਼ਾਨੀ ਹੋਵੇਗੀ ਜੀ।
ਕਿਸਾਨ ਹੈ ਕਿਹੜੇ, ਤੁਸੀਂ ਬੜੀ ਵਧੀਆ ਗੱਲ ਕੀਤੀ, ਕਿਸਾਨ ਅੰਨਦਾਤਾ ਮੰਨਿਆ ਜਾਂਦਾ, ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਹੈ ਕਿ ਡਰ ਮਹਿਸੂਸ ਕਰਦੇ ਆ ਕਿਉਂਕਿ ਪਹਿਲਾਂ ਹੀ ਉਹ ਕਰਜ਼ੇ ਹੁੰਦੇ ਆ, ਲੇਕਿਨ ਕ- ਕਣਕਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਹ ਪਰਸੈਂਟ ਤੋਂ ਸੱਠ ਪਰਸੈਂਟ ਖਰਾਬ ਹੋ ਗਈਆਂ, ਜਿਹਦੇ ਚਲਦੇ ਉਹਦਾ ਆਪਣੀ ਫਸਲ ਤੋਂ ਛੱਡੋ, ਉਹਦਾ ਆਪਣਾ ਵੀ ਮੁੱਲ ਵੀ ਪੂਰਾ ਨਹੀਂ ਹੋਇਆ।
ਜੀ ਦੇਖੋ ਜੀ, ਇਹ ਜਦੋਂ ਫਸਲ ਵਾਸਤੇ ਕਿਸਾਨ ਜਿਵੇਂ ਆਪਣੇ ਬੱਚਿਆਂ ਨੂੰ ਪਾਲਦਾ ਹੈ, ਇਵੇਂ ਫਸਲ ਨੂੰ ਪਾਲਦਾ ਹੈ। ਫਸਲ ਬੀਜਣ ਤੋਂ ਪਹਿਲਾਂ ਹੀ ਬਹੁਤ ਜ਼ਿਆਦਾ ਜਿਹੜਾ ਕਿ ਕਿਸਾਨ ਦੇ ਉੱਤੇ ਜਿਹੜਾ ਕਿ ਇੱਕ ਕਰਜ਼ਾ ਹੋ ਜਾਂਦਾ ਹੈ। ਫਸਲ ਦੀ ਬਿਜਾਈ, ਲਵਾਈ ਔਰ ਇਹ ਜਿਹੜੀਆਂ ਚੀਜ਼ਾਂ ਨੇ ਸਭ ਨਗਦ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਪਰਦੇਸੀ ਆਉਂਦੇ ਨੇ ਜਿਹੜੇ ਝੋਨੇ ਨੂੰ ਲਾਉਂਦੇ ਨੇ। ਫਰਜ਼ ਕਰੋ ਜਿਸ ਤਰ੍ਹਾਂ ਸਾਡੀ ਫਸਲ ਝੋਨੇ ਦੀ ਸੀ, ਜਦੋਂ ਪਾਣੀ ਆ ਗਿਆ ਔਰ ਉਹ ਲੋਕ ਸਮੇਂ ਨਾਲ ਪੈਸੇ ਆਪਣੇ ਮੰਗਦੇ ਨੇ, ਕਿਸਾਨ ਉਸ ਸਮੇਂ ਕਿਸੇ ਕੋਲ ਪੈਸੇ ਲੈ ਕੇ ਉਹਨਾਂ ਨੂੰ ਦਿੰਦਾ ਜੇ, ਔਰ ਜਿਹੜੇ ਟਰੈਕਟਰ ਦੇ ਕੋਲ ਵੀ ਜਾਂਦਾ ਜੇ ਉਹਨਾਂ ਨੂੰ ਵੀ ਸਮੇਂ ਨਾਲ ਪੈਸੇ ਦਿੱਤੇ ਜਾਂਦੇ ਨੇ। ਫਿਰ ਉਹਦੇ ਉੱਤੇ ਦਵਾਈਆਂ, ਖਾਦਾਂ ਪਾਈਆਂ ਜਾਂਦੀਆਂ ਨੇ। ਤਾਂ ਕਿਸਾਨ ਨੂੰ ਇੱਕ ਬੜੀ ਆਸ ਹੁੰਦੀ ਹੈ ਕਿ ਮੇਰੀ ਫਸਲ ਪੱਕ ਕੇ ਜਦੋਂ ਮੰਡੀ ਵਿੱਚ ਜਾਵੇਗੀ, ਮੈਨੂੰ ਪੈਸੇ ਮਿਲਣਗੇ ਤਾਂ ਮੈਂ ਸਾਰਾ ਜਿੰਨਾ ਕਰਜ਼ਾ ਚੁੱਕਿਆ ਸਭ ਨੂੰ ਦੇ ਦਿੱਤਾ ਜਾਵੇਗਾ। ਜਦੋਂ ਕੋਈ ਐਸੀ ਆਫਤ ਜਾਂ ਹੜ੍ਹ ਆਉਂਦੇ ਨੇ ਜਾਂ ਤੂਫਾਨ ਆਉਂਦੇ ਨੇ, ਫਸਲ ਜਿਹੜੀ ਆ ਬਰਬਾਦ ਹੋ ਜਾਂਦੀ ਹੈ, ਉੱਥੇ ਕਿਸਾਨ ਦੇ ਸਿਰ ਦੇ ਉੱਤੇ ਜਿਹੜਾ ਆ ਉਹ ਕਰਜ਼ਾ ਚੜ੍ਹ ਜਾਂਦਾ ਹੈ, ਭਾਵ ਉਹ ਫਸਲ ਦੇ ਪੈਸੇ ਕਿਸੇ ਨੂੰ ਦੇਣ ਯੋਗ ਨਹੀਂ ਹੁੰਦਾ। ਤਾਂ ਉੱਥੇ ਫਿਰ ਕਿਸਾਨ ਜਿਹੜਾ ਕਿ ਆਪਣੇ ਇਸ ਪਰੇਸ਼ਾਨੀ ਨੂੰ ਦੇਖ ਕੇ ਕਈ ਕਿਸਾਨ ਵਿਚਾਰੇ ਸੁਸਾਈਡ ਕਰ ਲੈਂਦੇ ਨੇ। ਇੱਥੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਜਿੰਨੀ ਕੁ ਲੇਬਰ, ਜਿੰਨੀ ਉਹਨਾਂ ਦਾ ਖਰਚਾ ਹੋਇਆ ਆ, ਉਹ ਜਿਹੜਾ ਕਿ ਉਹ ਕਿਸਾਨਾਂ ਨੂੰ ਉਸ ਸਮੇਂ ਦਿੱਤਾ ਜਾਵੇ, ਕਿਉਂਕਿ ਜੇ ਕਿਸਾਨ ਅਮੀਰ ਤਾਂ ਦੇਸ਼ ਖੁਸ਼ਹਾਲ। ਇਹ ਕਿਸਾਨਾਂ ਦੇ ਨਾਲ ਸਰਕਾਰਾਂ ਨੂੰ ਖਲੋਣਾ ਬਹੁਤ ਜ਼ਰੂਰੀ ਬਣਦਾ ਹੈ, ਕਿਉਂਕਿ ਕਿਸਾਨ ਨੂੰ ਜਿੱਥੇ ਅਸੀਂ ਦੇਸ਼ ਦਾ ਅੰਨਦਾਤਾ ਕਹਿੰਦੇ ਆ, ਅੰਨਦਾਤਾ ਹੀ ਜੇ ਖੁਸ਼ਹਾਲ ਹੈ ਤਾਂ ਫਿਰ ਦੇਸ਼ ਹੀ ਉਹ ਖੁਸ਼ਹਾਲ ਹੈ।
ਬਿਲਕੁਲ, ਦੇਖ ਸਕਦੇ ਹੋ ਕਿ ਜਿੱਦਾਂ ਗ੍ਰੰਥੀ ਸਾਹਿਬ ਨੇ ਦੱਸਿਆ ਕਿ ਟਾਹਲੀ ਸਾਹਿਬ ਦੇ ਗੁਰਦੁਆਰੇ ਦਾ ਇਤਿਹਾਸ ਵੀ ਦੱਸਿਆ ਔਰ ਉੱਥੇ ਉਹਨਾਂ ਕਿਸਾਨਾਂ ਦੀ ਗੱਲ ਵੀ ਕੀਤੀ ਹੈ ਕਿ ਕਿਸਾਨ ਹੈ ਕਿ ਅੱਜ ਦਾ ਸਮੇਂ ਦੇ ਵਿੱਚ ਡਰ ਮਹਿਸੂਸ ਕਰਦੇ ਪਏ ਆ ਔਰ ਸਰਕਾਰਾਂ ਅੱਗੇ ਵੀ ਅਪੀਲ ਕੀਤੀ ਹੈ ਕਿ ਸਰਕਾਰਾਂ ਨੂੰ ਵੀ ਇਹਦਾ ਸਾਥ ਦੇਣਾ ਚਾਹੀਦਾ ਔਰ ਸਰਕਾਰਾਂ ਸਾਥ ਦੇਣਗੀਆਂ ਤੇ ਜਿਹੜਾ ਕਿਸਾਨ ਅੰਨ ਦੇਵਤਾ ਦੇ ਨਾਲ ਗਿਣਿਆ ਜਾਂਦਾ, ਉਸ ਤੋਂ ਉੱਚਾ ਉਹਨੂੰ ਦਰਜਾ ਦਿੱਤਾ ਜਾਵੇਗਾ। ਲੇਕਿਨ ਕਿਤੇ ਸਰਕਾਰਾਂ ਜਾਂ ਸਰਕਾਰਾਂ ਕਿਸੇ ਪ੍ਰਕਾਰ ਦਾ ਵੀ ਇਸ ਪਾਸੇ ਧਿਆਨ ਨਹੀਂ ਦਿੱਤਾ ਜਾ ਰਿਹਾ। ਸਰਕਾਰਾਂ ਵੱਲੋਂ ਉਲਟਾ ਹੀ ਕਿਸਾਨਾਂ ਦੇ ਉੱਤੇ ਪਰਾਲੀ ਜਲਾਉਣ ਦੇ ਉੱਤੇ ਜਾਂ ਝੋਨਾ ਲਗਾਉਣ ਦੇ ਉੱਤੇ ਪਰਚੇ ਕੀਤੇ ਜਾਂਦੇ ਹੈ, ਲੇਕਿਨ ਸਰਕਾਰਾਂ ਵੱਲੋਂ ਕਿਤੇ ਵੀ ਉਹਦਾ ਸਾਥ ਨਹੀਂ ਦਿੱਤਾ ਜਾ ਰਿਹਾ। ਗ੍ਰੰਥੀ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ ਹੈ, ਕਿਸਾਨ ਹੋਏਗਾ ਤੇ ਅੰਨ ਹੋਏਗਾ, ਅੰਨ ਨਹੀਂ ਹੋਏਗਾ ਤੇ ਲੋਕ ਜਿਹੜੇ ਆ ਤਰਾਈ ਨਾ ਕਰਨਗੇ, ਕਿਉਂਕਿ ਅੱਗੇ ਹੀ ਹਾੜਾਂ ਨੇ ਕਿੱਥੇ ਤਰਾਮਾਈ ਤਰਾਮਾਈ ਕੀਤੀ ਹੈ, ਉੱਥੇ ਹੀ ਕ- ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਔਰ ਪਰਚੇ ਕੀਤੇ ਜਾ ਰਹੇ ਪਰਾਲੀ ਜਲਾਉਣ ਦੇ ਉੱਤੇ। ਹੋਰ ਵੀ ਕਿਸਾਨਾਂ ਨਾਲ ਗੱਲਬਾਤ ਵੀ ਕਰਾਂਗਾ, ਜਾਣਨ ਦੀ ਕੋਸ਼ਿਸ਼ ਵੀ ਕਰ, ਦੇਖਦੇ ਰਹੋ Dainik Savera ਟੀਵੀ, ਮੈਂ ਦੀ ਨੀਚੇ ਨਾਲ।